ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਓ ਇਸ ਨਗਰ ਦਾ, ਪਿੰਡ ਘਸੀਟਪੁਰ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਆ ਗਿਆ, ਤਹਿਸੀਲ ਆ ਗਈ ਬਟਾਲਾ। ਮੇਨ ਹਾਈਵੇ ਦੇ ਉੱਤੇ ਇਹ ਨਗਰ ਆ ਸੱਜਣੋ। ਜੈਤੀਪੁਰ ਮੇਨ ਸ਼ਹਿਰ, ਇੱਥੇ ਮੇਨ ਕਸਬਾ ਲੱਗਦਾ। ਦੋਸਾਂਝ ਭਾਜੀ ਕੋਲੇ ਅੱਜ ਚਾਰ ਜਾਨਵਰ ਵਿਖਾਉਣੇ ਆ ਤੁਹਾਨੂੰ, ਚੰਗੀਆਂ ਝੋਟੀਆਂ ਸੂਈਆਂ ਪਹਿਲੇ ਦੂਜੇ ਦੂਜੇ ਸੂਏ ਤੇ ਇੱਕ ਗਾਂ ਸੱਜਰ ਸੂਈ ਤੇ ਇੱਕ ਸੱਜਣੋ ਅੱਜ ਖਾਸ ਰਹੂਗੀ ਵੀਡੀਓ ਦੇ ਵਿੱਚ ਤੋਕੜ ਗੱਭ। ਕਿੰਨੇ ਚਿਰ ਦੀ ਗੱਭਣ ਆ, ਸਾਰੀ ਡਿਟੇਲ ਲਵਾਂਗੇ ਤੇ ਕਿੰਨਾ ਦੁੱਧ ਬਾਦ ਆ। ਚੈੱਕ ਪਾਸ ਆ ਮੈਂ ਸੱਜਣੋ, ਇਹ ਨੋਟ ਕਰ ਲਿਓ। ਟਾਈਮ ਨਹੀਂ ਪਤਾ ਟਾਈਮ ਕਿੰਨਾ ਇਹਨੂੰ ਕਰਮ ਵਾਲੀ ਨੂੰ ਹੋ ਗਿਆ, ਉਹ ਵੀ ਦੱਸਦੇ ਆ ਤੁਹਾਨੂੰ। ਗਾਂ ਦੇ ਵੀ ਥਣ ਥੁਣ ਚੰਗਾ ਲੱਗਾ ਹੋਇਆ। ਵੇਖੋ ਕੀ ਕਹਿਣੇ ਆ, ਵਹਿੜ ਆਂਗਾ ਨਵਾਂ ਹਾਨ ਤੇ ਸਾਰੇ ਪਸ਼ੂ ਹੀ ਤਕਰੀਬਨ ਨਵੇਂ ਹਾਨ ਦੇ ਵਿੱਚ ਆ। ਜਿਹੜਾ ਆ ਗਿਆ ਪਸੰਦ ਕਰਕੇ ਤਸੱਲੀ ਖਰੀਦਦਾਰੀ ਕਰ ਲਿਓ। ਝੋਟੀਆਂ ਆਪਾਂ ਤੁਹਾਨੂੰ ਬਾਅਦ ਚ ਵਿਖਾਉਣੇ ਕਿਉਂਕਿ ਟੌਪ ਦੇ ਨਗੀਨੇ ਆ। ਤੇ ਆਹ ਤੋਕੜ ਗੱਭ ਮੈਂ ਤੋਂ ਆਪਾਂ ਕਰ ਲਈਏ ਸ਼ੁਰੂ। ਆਜੋ ਲਈਏ ਡਿਟੇਲ ਦੋਸਾਂਝ ਭਾਜੀ ਤੋਂ। ਦਲਜੀਤ, ਕੀ ਹਾਲ ਆ ਵੀਰ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਦਲਜੀਤ ਨਾਂ ਤੇ ਦੋਸਾਂਝ ਪਿਆਰ ਨਾਲ ਕਹਿ ਦਿੰਦੇ ਸਾਰੇ, ਹਨਾ?
ਹਾਂਜੀ ਹਾਂਜੀ ਹਾਂਜੀ।
ਵੱਡਾ ਅਹੁਦਾ ਦਿੱਤਾ ਤੈਨੂੰ, ਚੋਟੀ ਦਾ ਨਾਂ ਦਲਜੀਤ ਦੋਸਾਂਝ ਘਸੀਟਪੁਰ ਵਾਲਾ ਵੀਰ।
ਹਾਂਜੀ ਹਾਂਜੀ। ਚੋਟੀ ਦਾ ਹਾਂਜੀ ਹਾਂਜੀ।
ਤੇ ਐਡਰੈਸ ਆਪਣਾ?
ਆਪਣਾ ਪਿੰਡ ਘਸੀਟਪੁਰ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਪੈਂਤੀ ਇੱਕ ਸੌ ਇੱਕੀ।
ਤੇ ਅੱਜ ਚਾਰ ਜਾਨਵਰ ਤੇ ਗੁਰਦੁਆਰਾ ਬੌਲੀ ਸਾਹਿਬ
ਆ ਚਾਰ ਜਾਨਵਰ। ਬਾਬੇ ਸ਼੍ਰੀ ਦਾ ਗੁਰਦੁਆਰਾ ਬਾਬੇ ਲਾਗੇ ਹੀ, ਜੀਟੀ ਰੋਡ ਦੇ ਉੱਤੇ ਆ।
ਆ ਮੇਨ ਵੱਡੀ ਨਿਸ਼ਾਨੀ ਹਾਈਵੇ ਦੇ ਉੱਤੇ,
ਹਾਂ, ਉਹਦੇ ਨਾਲ ਹੀ ਆਪਣਾ ਘਰ ਆ ਪਿੰਡ ਵਾਲੇ ਪਾਸੇ।
ਨਾਲ ਹੀ ਆਪਣਾ ਆ ਗਿਆ ਘਰ।
ਹਾਂਜੀ।
ਤੇ ਆ ਮੈਂ ਤੋਂ ਸ਼ੁਰੂ ਕਰੀਏ ਤਾਂ ਦਲਜੀਤ ਵੀਰੇ, ਕਿੰਨੇ ਚਿਰ ਦੀ ਗੱਭਣ ਤੇ ਕਿਹਦਾ ਸੂ?
ਇਹਨੂੰ ਚੌਥਾ ਮਹੀਨਾ ਗੱਭਣ ਨੂੰ ਜਾਣ ਡਿਆ ਵੀਰ ਜੀ।
ਚੌਥਾ ਮਹੀਨਾ, ਤਿੰਨ ਕੰਪਲੀਟ ਕਰ ਗਈ।
ਹਾਂ, ਤਿੰਨ ਕੰਪਲੀਟ ਕਰਕੇ ਚੌਥਾ ਲੱਗ ਗਿਆ ਇਹਨੂੰ।
ਓਕੇ।
ਹਾਂ, ਦੁੱਧ ਥੱਲੇ ਸੱਤ ਕਿਲੋ ਕਹਿੰਦੇ, ਛੇ ਕਿਲੋ ਪੱਕਾ ਦੁੱਧ ਹੈਗਾ ਠੰਡਾ ਕਰਕੇ ਜਿਹੜਾ।
ਤੇ ਹੁਣ ਦੁੱਧ ਦੁੱਧ ਸੱਤ ਕਿਲੋ ਆਣੇ ਆ, ਛੇ ਪੱਕਾ ਕੋਈ ਚੋਲੇ।
ਹਾਂ, ਝੋਲੇ।
ਸੂਆ ਕਿਹੜੇ ਲਈ ਗੱਭਣ ਹੋ ਗਈ?
ਸੂਏ ਤੀਜੇ ਵਾਲੇ ਗਾੜੀ ਗੱਭਣ, ਦੂਜੇ ਸੂਏ ਆ,
ਦੂਜਾ ਸੂਆ ਸੂਈ ਸੀ, ਤੀਜੇ ਲਈ ਹੁਣ ਗੱਭਣ ਹੋ ਗਈ।
ਤੀਜੇ ਲਈ ਗੱਭਣ ਆ।
ਤੇ ਸੱਜਰ ਮਹਿਣੇ ਦੁੱਧ ਦੁੱਧ ਦਾ ਕੀ ਹਿਸਾਬ ਕਿਤਾਬ ਕਰਮ ਵਾਲੀ ਨੇ?
ਤੇਰਾਂ ਚੌਦਾਂ ਕਿਲੋ ਦੁੱਧ ਚੋਇਆ ਇਹਨੇ। ਹਾਂ,
ਤੇ ਹੁਣ ਚੋਣ ਚਾਣ ਇੱਕ ਨੰਬਰ, ਇਹ ਮਿਲਦੀ ਪਹਾੜੇ ਤੇ ਕਿ ਟੀਕੇ ਤੇ?
ਚੋਣ ਚਾਣ ਇੱਕ ਨੰਬਰ ਦੀ। ਹਜੇ ਮੇਰੇ ਕੋਲ ਟੀਕਾ ਲਵਾਇਆ ਪਹਾੜੇ ਦੇ ਰੋਕ ਲਈ ਪਿੱਛੇ,
ਆਪਾਂ ਪਹਾੜੇ ਤੇ ਚੋ ਕੇ ਲਈ ਆ, ਉੱਪਰੇ ਥਾਂ ਆਈ ਆ, ਟੀਕਾ ਲਾ ਕੇ ਚੋਈ, ਹੁਣ
ਪਰ ਹਿੱਲਦੀ ਨਹੀਂ ਹੈ ਟੀਕਾ ਲਵਾ ਕੇ ਵੀ ਹਿੱਲਦੀ ਨਹੀਂ, ਟੀਕਾ ਲਾ ਕੇ ਵੀ ਹਿੱਲਦੀ ਨਹੀਂ ਹੈ, ਬਾਲਟੀ ਰੱਖ ਕੇ ਚਵਾਉਂਦੀ ਹੈ।
ਬਾਲਟੀ ਰੱਖ ਕੇ ਚੋਲੋ, ਲਾਉਂਦੀ ਨਹੀਂ, ਉਪਰਾ ਕਰਦੀ ਆ।
ਹਾਂ,
ਕੱਢੀ ਬਾਹਰ ਕਰਾਂ। ਉਹ ਮੱਝ ਦਾ ਨਾ ਬੱਚਾ ਨੇੜੇ ਬੰਨ੍ਹ ਦਿਓ ਸਾਹਮਣੇ, ਉਹ ਕਾਹਲੀ ਕਰਦੀ ਆ।
ਬੋਲਾ ਕੋਈ ਨਹੀਂ।
ਸ਼ਾ ਲਓ ਵੀ ਸੱਜਣੋ, ਤਿੰਨ ਕੰਪਲੀਟ ਕਰ ਗਈ, ਚੌਥਾ ਮਹੀਨਾ ਲੱਗ ਗਿਆ। ਤੇ ਮੈਂ ਕਹਿਣਾ ਸਟਾਰਟਿੰਗ ਦੇ ਵਿੱਚ ਪਹਿਲਾਂ ਤੁਹਾਨੂੰ ਮੈਂ ਤੋਕੜ ਗਾਭੀ ਵਿਖਾ ਦਿਆਂ ਕਿ ਜ਼ਿਆਦੇ ਚਾਹਵਾਨ ਹੁੰਦੇ ਆ ਕਈ ਸੱਜਣ। ਵੇਖਿਓ ਤੁਰਦੀ ਮੈਂ ਦਾ ਲੇਵਾ ਭਾਂਡਾ ਚੈੱਕ ਕਰ ਲਓ। ਬਾਕੀ ਸ਼ਾਮ ਦਾ ਟਾਈਮ ਆ, ਇਹ ਨੋਟ ਕਰ ਲਿਓ, ਚਵਾਈ ਟਾਈਮ ਜਮਾਂ ਹੀ, ਕਿਉਂਕਿ ਲੇਟ ਹੋ ਗਏ ਆ, ਬਿਲਕੁਲ ਚੋਣ ਟਾਈਮ ਆ। ਵੇਖਿਓ ਚੰਗੀ ਸਾਂਭਿਓ ਸੱਜਣੋ, ਵਾਕਈ ਗੱਲ ਬਾਈ ਦੀ ਸੱਚੀ ਆ। ਮੈਂ ਸੱਜਰ ਨੇ ਦੁੱਧ ਦਿੱਤਾ ਹੋਊਗਾ ਕਿਉਂਕਿ ਬਰੀਕੀ ਬਹੁਤ ਲੱਗੀ ਆ ਤੇ ਥਣ ਲੱਗਿਆ ਚਵਾਈ ਵਾਲਾ ਮੈਂ ਨੂੰ। ਵੇਖੋ, ਉਹ ਖੜ ਜਾ ਪੁੱਤ, ਖੜ ਜਾ, ਕਿਤੇ ਨਹੀਂ ਗਏ, ਇੱਥੇ ਹੀ ਆ ਤੇਰਾ ਬੱਚਾ। ਤੇ ਦਸਾਂਝ ਭਾਜੀ ਬੰਨ ਲੈਣ ਦਿਓ ਸੱਜਣੋ। ਤੇ ਇਹਦਾ ਰੇਟ ਸ਼ਾਹ ਜੀ?
ਮੁੱਲ ਵੀਰ ਜੀ ਦਾ ਪੈਂਹਠ ਹਜ਼ਾਰ।
ਮੁੱਲ ਪੈਂਹਠ ਹਜ਼ਾਰ ਤੇ ਦੇਵਾਂਗੇ ਕਿੰਨੇ ਦੀ?
ਹਾਂਜੀ। ਹਾਂ ਨਾ ਬਾਹਠ ਹਜ਼ਾਰ ਦੇ ਦਾਂਗੇ।
ਹਾਂ ਨਾ ਬਾਹਠ ਹਜ਼ਾਰ ਦੀ ਦੇ ਦਈਏ, ਕੋਈ ਜਾਇਜ਼ ਮਾਨ ਤਾਨ ਕਰਤੇ ਥੋੜਾ ਬਹੁਤਾ, ਕਿਰਾਇਆ ਭਾੜਾ ਪੈਣਾ, ਪੱਕੀ ਗੱਲ ਆ।
ਹਾਂਜੀ, ਬਿਲਕੁਲ ਜਾਇਜ਼ ਆ। ਕਰ ਦਾਂਗੇ ਮਾਨਤਾਨ, ਕਰ ਦਾਂਗੇ ਮਾਨਤਾਨ ਕਰ ਦਾਂਗੇ, ਪੱਕੀ ਕਰ ਦਾਂਗੇ।
ਚਲੋ ਧੰਨਵਾਦ। ਲਓ ਵੀ ਸੱਜਣੋ, ਸਿਰ ਮੂੰਹ ਦੀ ਫੇਸ ਕੁਆਲਿਟੀ ਇਹਦੀ ਚੈੱਕ ਕਰ ਲਓ ਤੇ ਐ ਸਾਈਡ ਤੋਂ ਵੀ ਥਣ ਲੇਵੇ ਦੀ ਕੁਆਲਿਟੀ ਜਿਹੜੀ ਚੈੱਕ ਕਰ ਲਓ। ਮੈਂ ਸੱਜਰ ਚੰਗਾ ਲੇਵਾ ਲਾਉਂਦੀ ਹੋਊਗੀ। ਬਾਹਠ ਹਜ਼ਾਰ ਦੀ ਪਿਆਰ ਮੁਹੱਬਤ ਹੋ ਜਾਊਗਾ।
ਹਾਂਜੀ, ਹੋ ਜੂਗਾ।
ਤੇ ਗਾਂ ਕਿਹੜਾ ਸੂਆ ਸੂਪੀ?
ਦੂਜਾ ਸੂਆ ਸੂਈ ਵੀਰ ਜੀ,
ਕੱਢ ਬਾਹਰ ਇਹਨੂੰ ਵੀ। ਦੂਜਾ ਸੂਆ ਸੂਈ ਆ ਤੇ ਕਦੋਂ ਸੂਈ ਆ ਸ਼ਾਹ?
ਇਹ ਪਰਸੋਂ ਦੀ ਸੂਈ ਜੀ।
ਪਰਸੋਂ ਦੀ ਸੂਈ ਹੈ ਨਾੜੀ।
ਮੱਝ ਇਹ ਪਰਸੋਂ ਦੀ ਸੂਈ ਆ, ਸੌਰੀ ਗਊ।
ਗਾਈ ਗਾਈ
ਗਾਉ ਪਰਸੋਂ ਵੱਡੀ
ਓਕੇ, ਬੱਚਾ ਇਹਦੇ ਕੋਲੇ ਸ਼ਾਹ ਜੀ?
ਬੱਛਾ ਜੀ,
ਵਸ਼ਾ ਜੇ ਤੇ
ਵੱਛਾ। ਥਣ ਲੇਵੇ ਦੀ ਕੁਆਲਿਟੀ ਬੜੀ ਆ ਚੰਗੀ ਆ ਗਾਂ ਦੀ ਸੱਜਣ।
ਚੋਣ ਬੜੀ ਹੈ ਜੀ,
ਚੋਣ ਬੜੀ
ਅੱਛਾ,
ਭਾਵੇਂ ਨਿਆਣਾ ਭਾਲ ਦਿਓ।
ਇੱਕ ਨੰਬਰ
ਕਿਆ ਬਾਤ ਹੈ ਯਾਰ। ਬੱਚਾ ਵੱਛਾ ਕਿ ਵੱਛੀ ਸ਼ਾਹ?
ਬੱਛਾ ਬੱਛਾ
ਵਸ਼ਾ ਵਸ਼ਾ
ਵੱਛਾ ਮਗਰ ਜੇਰ ਜੂ ਰੋਕੇ ਪੈ ਗਈ।
ਬਿਲਕੁਲ ਓਕੇ।
ਫੇਸ ਕੁਆਲਿਟੀ ਸਾਰੀ ਗਾਂ ਦੁੱਧ ਵਾਲੀ ਆ ਇਹ ਭਾ, ਹਨਾ?
ਹਾਂ, ਦੁੱਧ ਅਠਾਰਾਂ ਕਿਲੋ ਚਵਾ ਦੂ ਰਮਾਨ ਨਾਲ,
ਤੇ ਹੁਣ ਇਹਦੇ ਕੋਲੇ ਜਿਹੜਾ ਬੌਲਾ ਮੰਨੀਏ ਦੁੱਧ ਕਿੰਨਾ ਹੋਊ?
ਗਿਆਰਾਂ ਕਿਲੋ ਬਾਰਾਂ ਕਿਲੋ ਬੋਲਾ ਹੋਵੇ।
ਖੁੱਲਾ ਹੋ ਗਿਆਰਾਂ ਬਾਰਾਂ ਕਿਲੋ ਸੱਜਣੋ ਇਹਦੇ ਕੋਲੇ ਕਰਮਾਂ ਵਾਲੀ ਕੋਲੇ ਇਸ ਵੇਲੇ ਹਾਜ਼ਰ ਹੋਊਗਾ, ਕਿਉਂਕਿ ਚੰਗੀ ਬਰੀਡ ਆ।
ਹਾਂ ਖੁੱਲਾ।
ਤੇ ਵੱਛੇ ਦਾ ਨਾੜੂਆ ਨਾਲ ਆ, ਕੋਈ ਐ ਨਹੀਂ ਗੱਲ ਸੱਜਣੋ, ਉਹ ਵੀ ਮੈਂ ਚੈੱਕ ਕਰਾ ਦਿਆਂ ਤੁਹਾਨੂੰ। ਆਹ ਦੇਖੋ, ਵੇਖ ਲਓ। ਤੇ ਸਾਹਿਬ ਇਹਦਾ ਰੇਟ?
ਮੁੱਲ ਇਹਦਾ ਪੰਜਾਹ ਹਜ਼ਾਰ ਰੁਪਈਆ,
ਠੀਕ ਹੈ ਜੀ,
ਖਾਣ
ਤੇ ਦੇਵਾਂਗੇ ਕਿੰਨੇ ਦੀ?
ਬਾਕੀ ਹੈ ਠੰਡੀ ਸੀਲ।
ਨਹੀਂ, ਪੰਜਾਹ ਹਜ਼ਾਰ ਮੁੱਲ ਤਾਂ ਕਰ ਲਾ, ਭਾਵਾਂ ਲੱਖ ਕਰ ਲਾ, ਮੈਂ ਨਹੀਂ ਤੈਨੂੰ ਆਂਦਾ।
ਹਾਂ,
ਦੇਈਏ ਕਿੰਨੇ ਦੀ? ਦੇ ਦੇ ਮਾਨ ਤਾਨ ਨਾ,
ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਪਾਣੀ ਚੱਲਦਾ ਹੀ ਚੰਗਾ, ਹਨਾ?
ਹਾਂਜੀ ਹਾਂਜੀ ਹਾਂਜੀ
ਅੜਤਾਲੀ ਦੀ, ਉਹਦੇ ਚ ਵੀ ਪਿਆਰ ਮੁਹੱਬਤ।
ਹਾਂ, ਕਰ ਦਾਂਗੇ ਤੋਂ
ਕਿਉਂ ਭਾ, ਪੱਕੀ ਗੱਲ ਨਹੀਂ
ਹੋ ਜਾਊਗਾ, ਪੱਕੀ ਗੱਲ ਆ।
ਕਰਦੇ ਹੀ ਯਾਰ ਮਾਨਤਾਨ।
ਕਰਦੇ ਯਾਰ ਹੀਰੇ ਜਿੰਨ,
ਹਾਂ ਨਾ ਹੀ ਪੰਤਾਲੀ ਹਜ਼ਾਰ ਦੀ ਬਸ, ਕੋਈ
ਕਿਆ ਬਾਤ ਆ। ਹੁਣ ਤਾਂ ਸਾਂਝ ਮੂੰਹ ਪਰੇ ਨੂੰ ਕਰਦਾ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ,
ਹਾਂ ਨਾ ਪੰਤਾਲੀ ਹਜ਼ਾਰ ਦੀ, ਬਾਕੀ ਜਿੱਧਰੋਂ ਦੀ ਮਰਜ਼ੀ ਵੀਰ ਜੀ।
ਹਾਂ ਅੱਛਾ,
ਵੇ
ਐ ਸਲਾਗ ਕੋਈ ਗੱਲ ਨਹੀਂ।
ਨਹੀਂ ਠੀਕ ਆ ਯਾਰ, ਕਿਆ ਬਾਤਾਂ।
ਕੋਈ ਗੱਲ। ਪੰਪ ਲੱਗਾ, ਪੰਪ ਵੀਰ ਜੀ, ਪੰਪ ਚਵਾਈ ਵਾਲਾ।
ਚਵਾਈ ਵਾਲਾ। ਨਹੀਂ ਠੀਕ ਆ ਫਿਰ ਪੰਤਾਲੀ ਦੀ ਦੇ ਦਈਏ,
ਹਾਂ,
ਪੰਤਾਲੀ ਦੀ ਦੇ ਦਈਏ, ਦੂਜਾ ਸੂਆ ਵੱਡੀ।
ਓਕੇ ਆ। ਤੇ ਆਹ ਝੋਟੀ ਸ਼ਾਹ ਕੀ ਹਿਸਾਬ ਕਿਤਾਬ ਜਿਹਾ?
ਇਹ ਪਹਿਲਾ ਸੂਆ ਵੀਰ ਜੀ।
ਪਲੂਣ ਬੜੀ ਕੱਟੀ ਖਰੀ ਊ।
ਹਾਂ ਹਾਂ,
ਹੂੰ
ਅੱਛਾ, ਪਲੂਣ ਝੋਟੀ ਸੂਈ ਆ। ਆ ਵੇਖੋ ਇਹਦੇ ਥੱਲੇ ਲੇਵਾ, ਹਾਏ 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 ਹਾਏ, ਵਿਖਾਉਂਦੀ ਐ, ਆਊਗੀ ਤੁਹਾਡੇ ਘਰੇ। ਤੇ ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਇਹਨੂੰ ਇੱਕ ਹਫ਼ਤਾ ਹੋ ਗਿਆ ਸੂਈ ਨੂੰ।
ਇੱਕ ਹਫਤਾ ਸੂਈ ਨੂੰ ਹੋ ਗਿਆ।
ਹਾਂ,
ਤੇ ਕਿੰਨੀਆਂ ਧਾਰਾਂ ਇਹਦੇ ਕੋਲੇ?
ਦੁੱਧ ਸਾਡਾ ਦਸ ਕਿਲੋ ਨੌ ਕਿਲੋ ਪੱਕਾ ਹੋਊਗਾ। ਵਿਖਾਵਾ ਦਸ ਕਿਲੋ।
ਦੁੱਧ ਦਸ ਆ ਤੇ ਨੌ ਪੱਕਾ ਮੰਨ ਲੇ।
ਹਾਂ, ਦੁੱਧ ਬਾਰਾਂ ਕਿਲੋ ਚੋਂ।
ਤੇ ਬੱਚਾ ਇਹਦੇ ਕੋਲੇ?
ਹਾਂਜੀ, ਕੱਟਾ ਕੱਟਾ ਦੇ ਮਗਰ।
ਬੱਚਾ ਕੱਟਾ ਕਿ ਕੱਟੀ? ਇਹਦੇ ਮਗਰ ਕੱਟਾ।
ਹਾਂਜੀ, ਦੰਦਾਂ ਚੌਗੀ ਹੈ ਜੀ।
ਦੰਦਾਂ 'ਚ ਕਿਵੇਂ ਆ? ਚੌਕੀ ਕੱਢ ਬਾਹਰ। ਲੋ ਵੀ ਸੱਜਣੋ, ਤੇ ਚਵਾਈ ਇੱਕ ਨੰਬਰ, ਬਾਲਟੀ ਰੱਖ ਕੇ।
ਚਵਾਈ ਇੱਕ ਨੰਬਰ, ਬਾਲਟੀ ਰੱਖ ਕੇ।
ਗਾੜੀ ਬਹੁਤ ਚੰਗੀ ਮੈਂ ਦੀ।
ਹਾਂ,
ਵੇਖਿਓ ਸੱਜਣੋ ਗਾੜੀ ਕਿੰਨੀ, ਇਹ ਵੇਖੋ ਕੱਟੀ ਦੀ ਬਰੀਕੀ ਬਹੁਤ ਜ਼ਿਆਦੇ ਆ। ਪੈਠ ਪੁੜਾ ਸਾਂਭਣ ਵਾਲੇ ਸੱਜਣ ਨੇ ਵੀ ਚੰਗੀ ਸਾਂਭੀ ਆ ਸੱਜਣੋ। ਕਮਾ ਲਓ ਸ਼ਾਹ ਜੀ, ਵੇਖਿਓ ਕੱਦ ਵੀਰ ਦੇ ਤੋਂ ਅੰਦਾਜ਼ਾ ਲਾ ਲਿਓ, ਰਿੰਗ ਸਿੰਘ ਆ ਤੇ ਪਲੂਣ ਸੂਈ ਝੋਟੀ ਮੂੰਹੋਂ ਚੌਗੀ, ਵੱਡੇ ਕੱਦ ਕਾਠ ਦੀ ਆ ਗਈ, ਭਲੀ ਸੰਭੀ। ਤੇ ਦਸਾਂਝ ਭਾਜੀ ਇਹ ਦੁੱਧ ਤੇਰਾ ਮੰਨਣਾ ਤਜਰਬਾ ਹੀ ਹੈ ਇੱਕ, ਬਾਕੀ ਤਾਂ ਕੁਦਰਤ ਨੇ।
ਦੁੱਧ ਬਾਰਾਂ ਕਿਲੋ ਵੀਰ ਜੀ ਚਵਾਜ ਸੌਖਾ।
ਬਾਰਾਂ ਕਿਲੋ ਦੁੱਧ ਕਰਮ ਵਾਲੀ ਦੇ ਦਾ ਚਾਹੀਦਾ, ਗਿਆਰਾਂ ਬਾਰਾਂ ਹਨਾ ਖੁੱਲਾ
ਹਾਂ, ਬਾਕੀ ਦੁੱਧ ਸੇਵਾ ਦਾ ਵੀਰ ਜੀ।
ਹੂੰ ਖੁੱਲਾ ਦੁੱਧ ਸੇਵਾ,
ਦੁੱਧ ਸੇਵਾ ਦਾ ਜੱਟਾ, ਸਹੀ ਆ ਗੱਲ, ਕੋਈ
ਹਾਂ,
ਜਿੰਨਾ ਪਾਲੋ ਓਨਾ ਹੀ ਚੋਲੋ, ਦੁੱਧ ਸੇਵਾ।
ਸ਼ੱਕ ਨਹੀਂ। ਬਾਕੀ ਚੋਣ ਟਾਈਮ ਹੀ ਆ ਹਨਾ।
ਹੂੰ
ਚੋਣ ਟਾਈਮ ਆ ਪੂਰਾ ਚੋਣ ਟਾਈਮ।
ਆ ਮੈਂ ਇੱਧਰ ਬੰਨਤੀ ਤੇ ਪਹਮੀ ਫਿਰਦੀ ਆ।
ਹਾਂ,
ਠੀਕ ਆ, ਤੇ ਇਹ ਬੱਚੇ ਦਾ ਬਾਲਾ ਕਰਦੀ ਆ। ਆਹ ਝੋਟੀ ਕਿਹੜਾ ਸੂਆ?
ਬੱਚੇ ਦਾ ਤੇ ਇਹ ਦੂਜਾ ਸੂਆ ਵਾ।
ਦੂਜਾ ਸੂਆ। ਇਹ ਵੀ ਛੋਟੀ ਉਮਰ 'ਚ ਹੀ ਸੂਈ ਕਿਤੇ ਪਹਿਲਾਂ ਹਨਾ।
ਹਾਂ,
ਕਿਆ ਬਾਤ। ਇਹ ਕਿੰਨੇ ਟਾਈਮ ਦੀ ਸੂਈ ਤੇ ਕਿੰਨਾ ਦੁੱਧ ਆ?
ਇਹ ਵੀ ਇਕੱਠੀਆਂ ਹੀ ਸੂਈਆਂ ਵਾ।
ਹਫਤੇ ਦੀ ਸੂਈ ਹੈ ਵੀ।
ਹਾਂ,
ਹਫਤੇ
ਬੱਚਾ ਇਹਦੇ ਕੋਲੇ?
ਇਹਦੇ ਮਗਰ ਇਕੱਠਾ ਹੀ ਆ।
ਇਹਦੇ ਕੋਲੇ ਦੁੱਧ ਦੂਜੇ ਸੂਏ ਵਾਲੀ ਕੋਲੇ ਕਿੰਨਾ?
ਮੁੱਲ ਰਹਿ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੁੱਲ ਵੀ ਦੱਸ ਦਿੰਦੇ।
ਹਾਂ,
ਮੁੱਲ ਇਹਦਾ ਫਿਰ ਆਹ ਝੋਟੀ ਦਾ ਰਹਿ ਗਿਆ ਸੀ ਸੱਜਣੋ, ਸੌਰੀ, ਵੀਰ ਕਹਿੰਦਾ ਵੀ ਮੁੱਲ ਰਹਿ ਗਿਆ, ਮੁੱਲ ਤੁਹਾਨੂੰ ਜ਼ਰੂਰ ਦੱਸਾਂਗੇ।
ਹਾਂ, ਮੁੱਲ ਵੀਰ ਜੀ ਦਾ ਇੱਕ ਲੱਖ ਦਸ ਹਜ਼ਾਰ ਰੁਪਈਆ,
ਇੱਕ ਲੱਖ ਤੇ ਦਸ ਹਜ਼ਾਰ ਤੇ ਕਿੰਨੇ ਦੀ ਦੇ ਦਈਏ?
ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ। ਜਿਹੜਾ ਫੋਨ ਲਾ ਦੂ ਪਿਆਰ ਮੁਹੱਬਤ ਕਰ ਦਿਆਂਗੇ ਹਨਾ।
ਕਰ ਦਿਆਂਗੇ, ਕਰ ਦਿਆਂਗੇ।
ਲਓ ਵੀ ਸੱਜਣੋ, ਫੇਰ ਦੁਬਾਰ ਤੋਂ ਚੈੱਕ ਕਰ ਲਿਓ। ਵੇਖੋ ਕਿਆ ਕਹਿਣੇ ਆ ਕਰਮਾਂ ਵਾਲੀ ਝੋਟੀ। ਵੇਖੋ ਇੱਕ ਦਸ ਇੱਕ ਪੰਜ, ਉਹਦੇ ਚੋਂ ਵੀ ਮਾਣ ਤਾਨ,
ਹਾਂ,
ਮੁੱਲ ਨਿੱਕੇ ਨਿੱਕੇ, ਲੇਵੇ ਵੱਡੇ ਵੱਡੇ,
ਕਿਆ ਬਾਤ। ਹਾਂਜੀ, ਮੁੱਲ ਨਿੱਕੇ ਨਿੱਕੇ।
ਲੇਵੇ ਵੱਡੇ ਵੱਡੇ ਸ਼ਾਹ ਜੀ।
ਅੱਛਾ ਪੱਕੀ ਗੱਲ, ਸੈੱਟ ਆ ਨਾ ਪੂਰਾ?
ਹਾਂ, ਪੱਕੀ ਗੱਲ ਹੈ, ਚੋ ਕੇ ਤਸੱਲੀ ਕਰਕੇ ਵੀਰ ਕੋ ਖੜੇ।
ਧੰਨਵਾਦ ਤੇਰਾ।
ਹਾਂਜੀ,
ਤੇ ਆਹ ਦੂਜਾ ਸੂਆ ਝੋਟੀ ਜਿਹੜੀ ਸੂਈ ਆ, ਇਹ ਹਫਤੇ ਦੀ ਸੂਈ ਆ।
ਇਹ ਦੂਜਾ ਸੂਆ ਸੂਈ, ਹਫਤੇ ਦੀ ਸੂਈ ਆ।
ਤੇ ਇਹਦੇ ਕੋਲੇ ਦੁੱਧ ਹੁਣ
ਇਹਦੇ ਕੋਲ ਗਿਆਰਾਂ ਕਿਲੋ ਦੁੱਧ ਹੋਊਗਾ ਸਾਹਿਬ।
ਗਿਆਰਾਂ ਕਿਲੋ ਦੁੱਧ ਕਰਮ ਵਾਲੀ ਕੋਲੇ ਐਨ ਹੋਊਗਾ ਠਾਰ ਕੇ।
ਬਾਕੀ ਠੰਡੀ ਭਾਈ ਇਦਾਂ ਹੀ ਬਹਿ ਜਾ ਥੱਲੇ,
ਬੱਚਾ ਛੱਡ ਚ ਨਾ ਛੱਡ।
ਚਾ ਛੱਡ ਜਾਣਾ।
ਛੱਡ ਜਾਣਾ, ਛੱਡ ਵਿਆਹ ਹੀ ਰਹੇ ਭਾਈ।
ਲਓ ਜੀ,
ਨਹੀਂ ਠੀਕ ਹੈ, ਇੱਧਰ ਬੰਨਤੀ ਨਾ ਤੁਸੀਂ ਬੱਚੇ ਦਾ ਕਰਕੇ।
ਉਹਦੇ ਕਰਕੇ ਥੋੜਾ ਔਲ ਕਰਦੀ ਆ, ਬਾਕੀ ਕੋਈ ਗੱਲ ਨਹੀਂ।
ਹਾਂ, ਬੜੀ ਕੱਟੀ ਖਰੀ ਆ ਹਨਾ।
ਬੱਚਾ ਛੱਡੋ ਤੇ ਨਾ ਛੱਡੋ, ਚੋਣ ਇੱਕ
ਤੇ ਚੋਣ ਤਾਂ ਇੱਕ ਨੰਬਰ।
ਚੋਣ ਇੱਕ ਨੰਬਰ।
ਨੰਬਰ।
ਕੱਢ ਬਾਹਰ ਇਹਨੂੰ ਵੀ।
ਕੱਢ ਬਾਹਰ ਲਿਆਵਾਂ ਬੱਚਾ?
ਲੈ ਕੇ ਜਿਹੜੇ ਬੱਚਾ ਲੈ ਲਾਗੇ।
ਹਾਂ, ਧਾਰਾਂ ਮਰਾਉਣੀਆਂ ਮਰਾ ਦਿਓ ਯਾਰ, ਹਨਾ?
ਹਾਂ ਮਾਰ
ਨਹੀਂ ਠੀਕ ਆ ਯਾਰ, ਕੱਟੀ ਚੰਗੀ ਆ ਤੇ ਸਾਂਝੇ ਵੀ।
ਆ ਕੁਰਲੀ ਤੇ ਜਿਹੜਾ।
ਹਾਂ, ਕੋਲ ਕੋਲ ਕੋਲ
ਸਿੰਘ ਨੇੜਿਓਂ ਮੋੜਿਆ ਕਰਮ ਵਾਲੀ ਨੇ ਸੱਜਣੋਂ, ਲੇਵਾ ਵੇਖੋ ਕੱਟੀ ਥੱਲੇ, ਕਿਆ ਬਾਤਾਂ ਹੀ ਆ ਕਰਮ ਵਾਲੀ ਨੂੰ, ਐ ਪੱਟਾਂ ਦੇ ਸੰਨ 'ਚ ਫਸਿਆ ਲੇਵਾ ਵੇਖਿਓ ਮੁੜਦੀ ਦਾ ਬਟਨਾਂ ਵਾਲੀ, ਹਨਾ?
ਹਾਂ
ਕਿਆ ਬਾਤ, ਥਣ ਬੜਾ ਕੰਮ ਦਾ ਲੱਗਾ ਸੱਜਣੋਂ। ਬਾਕੀ ਧਾਰਾਂ ਚੈੱਕ ਕਰਾਉਣ ਲੱਗੇ ਆ ਤੁਹਾਨੂੰ।
ਚਲਾ
ਆ ਵੇਖੋ,
ਗਾਂਹ ਕਰ ਇਹਨੂੰ, ਸਿੱਧੀ ਕਰ।
ਛੱਡਤਾ ਬੱਚਾ ਸੱਜਣੋਂ, ਕਹਿੰਦੇ ਧਾਰਾਂ ਚੈੱਕ ਕਰਾ ਦਈਏ, ਬਾਕੀ ਚੋਣ ਟਾਈਮ ਹੀ
ਲੈ ਸ਼ਾਹ,
ਆ। ਸੱਜਣੋਂ ਪਸਮਾ ਕਰ ਲਿਆ ਤੇ ਤੁਹਾਨੂੰ ਧਾਰਾਂ ਲੱਗੇ ਆ ਚੈੱਕ ਕਰਾਉਣ ਦੂਜੇ ਸੂਏ ਵਾਲੀ ਝੋਟੀ ਦੀਆਂ, ਤੇ ਸਾਂਝ ਫਿਰ ਇੱਕ ਨੰਬਰ ਵਾਲੀ ਦੀਆਂ ਵੀ ਕਰਾ ਦਈਏ, ਪਹਿਲਣ ਕੱਟੀ ਦੀਆਂ, ਸ਼ੱਕ ਜਾਂ ਦੂਰ ਹੋ ਜੂ ਬਾਈ,
ਚੱਲ ਸ਼ਾਹ।
ਉਹਦਾ ਕਰਾ ਦੇਣਾ ਜੀ, ਕਰਾ ਦੇ।
ਹਨਾ? ਹਾਂ ਮਾਰੀ ਵੀਰੇ ਦੋ ਦੋ ਧਾਰਾਂ, ਬਾਲਟੀ 'ਚ ਝੂਲਾ ਪਸਮਾ ਸੱਟਿਆ ਕਰਮ ਵਾਲੀ ਨੇ, ਹਨਾ?
ਥੱਲੇ ਨੂੰ ਬਾਲਟੀ ਚੋਦਾ। ਫੁੱਲ ਫੁੱਲ ਮਾਰੀ
ਗਵਾਂਢੀਆਂ ਘਰੇ ਸੌਂਦੀ, ਹਨਾ? ਬਾਲਟੀ ਖੜਕਦੀ
ਖੜਕਦੀ ਖੜਕਦੀ ਪੂਰੀ ਖੜਕੂ ਬਾਲਟੀ।
ਵੀਰੇ, ਮਗਰਲਿਆਂ ਚੋਂ ਵੀ ਮਾਰਦੇ ਵੀਰੇ, ਕੋਈ ਭੂਰ ਛੱਟਾ ਨਹੀਂ, ਹਨਾ?
ਮੈਂ ਨਾ ਇੱਕ ਨੰਬਰ ਦਾ ਜਵਾਨ ਸ਼ਾਹ ਜੀ। ਫੇਰ
ਉਹ ਬੱਚਾ ਦੂਜਾ ਚੰਬੜੂਗਾ ਝੋਟੀ ਨੂੰ ਇਧਰੋਂ, ਮੁੜ ਕੇ ਉਖੜੂਗੀ।
ਟੈਟ ਹੋ ਗਿਆ, ਪਰੇ ਕਰ ਉਹਨੂੰ।
ਹਾਂ ਵੇਖੋ ਮਗਰਲੇ ਥਣਾਂ ਦੀ ਚਵਾਈ ਸੱਜਣੋ, ਹੀਰੇ ਨੂੰ ਚਵਾਈ ਤੈਨੂੰ ਵੀ ਬਹੁਤ ਟੌਪ ਆਉਂਦੀ ਬਾਈ। ਕਈ ਬੰਦਿਆਂ ਨੂੰ ਮੈਂ ਵੀ ਨਹੀਂ ਚੋਣੀ ਆਉਂਦੀ ਹੁੰਦੀ, ਇਹ ਵੀ ਨੋਟ ਕਰ ਲਈ, ਕਈ ਤਾਂ ਲੌਂਕਣ ਹੀ ਲੱਗ ਜਾਂਦੇ ਆ। ਵੇਖੋ ਸੱਜਣੋ ਮਗਰਲੇ, ਅਗਲਿਆਂ ਦੀ ਵੀ ਮਾਰੀ ਹੀਰੇ, ਕਿਆ ਬਾਤ ਆ ਅਗਲਿਆਂ ਦੀ ਚਵਾਈ।
ਲਓ ਜੀ, ਲਓ ਜੀ, ਲਓ ਜੀ ਵੀਰ,
ਨਹੀਂ ਬਹੁਤ ਖਰੀ ਕੱਟੀ ਸੱਜਣੋ, ਬਾਕੀ ਤੁਸੀਂ ਪੈਸੇ ਖਰਚ ਕਰਨੇ ਆ, ਮੇਰਾ ਫਰਜ਼ ਆ ਚੰਗੀ ਚੀਜ਼ ਨੂੰ ਚੰਗੀ ਕਹਿਣ ਦਾ, ਬਾਕੀ ਤੁਸੀਂ ਤਸੱਲੀ ਕਰਕੇ ਖਰੀਦਦਾਰੀ ਕਰਿਓ। ਆਹ ਝੋਟੀ ਪਹਿਲਣ ਕਰਕੇ ਇਹਨੂੰ ਵੀ ਬੱਚਾ ਲਾਤਾ ਤੇ ਇਹ ਵੀ ਪਸਮੇ ਆਉਂਦੀ, ਤੇ ਧਾਰਾ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ ਕਿਉਂਕਿ ਲੇਟ ਫੇਟ ਆ, ਦੋ ਮਿੰਟ ਹੋਣਾ, ਤਸੱਲੀ ਕਰਾ ਕੇ ਜਾਊਂਗਾ ਤੁਹਾਡੀ। ਪਹਿਲਣ ਕੱਟੀ ਦਾ ਵੀ ਬੱਚਾ ਜਿਹੜਾ ਆਪਾਂ ਬਣਾਤਾ ਤੇ ਇਹਨੇ ਵੀ ਪਸਮਾ ਕਰ ਲਿਆ, ਤੇ ਇੱਥੋਂ ਇਹਦੇ ਥਣ ਥੁਣ ਜਿਹੜਾ ਕੱਢਿਆ ਉਹ ਚੈੱਕ ਕਰ ਲਓ। ਐ ਤੇਰਾ ਨਹੀਂ ਠੀਕ ਆ ਜੱਟਾ, ਧਾਰ ਧੂਰ ਲੈਂਦੀ, ਉਹ ਨਹੀਂ ਲੈਂਦੀ ਦੂਜੇ ਸੂਏ ਵਾਲੀ, ਉਹ ਵੀ ਲੈਂਦੀ ਆ।
ਉਹ ਵੀ ਲੈਂਦੀ ਆ।
ਠੀਕ ਆ, ਇੱਧਰ ਚਵਾਈ ਚਲਾਤੀ ਆ ਵੀਰ ਹਰਾਂ ਨੇ ਸੱਜਣਾ। ਮੈਂ ਤੁਹਾਨੂੰ ਪਹਿਲਾਂ ਇਹ ਗੱਲ ਕਨਫਰਮ ਕਰਤੀ ਸੀ ਵੀ ਚਵਾਈ ਟਾਈਮ ਹੀ ਆ, ਕਿਉਂਕਿ ਲੇਟ ਹੋ ਗਏ, ਚੋਣ ਟਾਈਮ ਹੀ ਆ।
ਲਓ ਸੰਸਾਰ ਚੋ
ਲਿਆ ਵੀ ਨਹੀਂ ਠੀਕ ਆ। ਬਾਕੀ ਐ ਪਤਾ ਲੱਗ ਗਿਆ ਬੱਚੇ ਬੱਚੇ ਤੇ ਸਹਿਮਤ ਆ ਹਨਾ। ਤੇ ਆ ਵੇਖੋ, ਥੋੜੀ ਜਿਹੀ ਡਰਦੀ ਵੀ ਆ ਮੇਰੇ ਤੋਂ ਵੀ ਆਹ ਕੀ ਕਰੀ ਜਾਂਦਾ ਕੋਲੇ ਬੈਠਾ। ਆਹ ਮਗਰਲੇ ਥਣਾਂ ਦੀ ਚਵਾਈ
ਚੁਵਾਈ ਜੋ ਇੱਕ ਨੰਬਰ ਦੀ ਆ।
ਇੱਕ ਨੰਬਰ ਦੀ।
ਇੱਕ ਨੰਬਰ ਕੰਮ ਕਰਾਂਗੇ ਇੱਕ ਨੰਬਰ।
ਤੇ ਇੱਧਰ ਸਾਹਿਬ ਨੇ ਬਾਲਟੀ ਲੈ ਆਂਦੀ ਨੇੜੇ ਸੱਜਣੋ, ਤੇ ਮੈਂ ਤੁਹਾਡੀ ਤਸੱਲੀ ਕਰਾ ਹੀ ਦਊਂਗਾ ਵੀ ਘਰੋਂ ਕੱਢਣ ਵਾਲੀ ਨਹੀਂ।
ਨਾ ਜੀ ਨਾ, ਇਹ ਸੋਨੇ ਦੀ ਮੁੰਦਰੀ ਆ।
ਬਹੁਤ ਬਹੁਤ ਸਾਊ ਝੋਟੀ ਆ ਹਨਾ। ਵੀ ਇਹਨੂੰ ਐ ਉਹ ਧੱਕੇ ਮਾਰੀ ਗਈ, ਮੈਂ ਹਿੱਲੀ ਨਹੀਂ ਇਹ।
ਨਾ ਜੀ ਨਾ,
ਇਹਨੂੰ ਪਤਾ ਮੇਰੇ ਥੱਲੇ ਬਾਲਟੀ ਪਈ ਆ। ਦੇਖੋ ਸੱਜਣੋ, ਆਉਂਦੀ ਨਾ ਬਾਲਟੀ ਤਾਂ ਨੂੰ, ਕਿਉਂਕਿ ਕੱਟੀ ਦਾ ਪਤਾ ਲੱਗ ਜਾਂਦਾ ਵੀ ਦੁੱਧ ਵਾਲੀ ਚੀਜ਼ ਆ। ਉਹ ਵੀ ਝੋਟੀ ਬਹੁਤ ਚੰਗੀ ਆ, ਉਹ ਵੀ ਚਵਾਈ ਚੱਲੀ ਜਾਂਦੀ ਆ, ਤੁਹਾਨੂੰ ਵਿਖਾ ਦਿੰਨੇ ਆ। ਤੇ ਗਾਂ ਯਾਰ ਤੁਸੀਂ ਹੁਣ ਆਪੇ ਚੋ ਲਿਓ, ਕਿਉਂਕਿ ਲੇਟ ਬਹੁਤ ਹੋਈ ਜਾਂਦੇ ਆ, ਵਾਟ ਬੜੀ ਦੂਰ ਦੀ ਆ ਸੱਜਣੋ।
ਨਹੀਂ, ਤੁਹਾਡੀ ਵਾਟ ਬੜੀ ਬਾਈ। ਹਾਂ,
ਤੇ ਇਸ ਕਰਕੇ ਬਾਕੀ ਜਿੰਨੀ ਕੁ ਹੋ ਸਕੀ ਤੁਹਾਨੂੰ ਤਸੱਲੀ ਕਰਾਤੀ ਆ, ਤੁਸੀਂ ਅਗਲੀ ਤਸੱਲੀ ਕਰ ਲਿਆ ਜੋ, ਕਿਉਂਕਿ ਆਪਾਂ ਹਰ ਵੀਡੀਓ 'ਚ ਕਹਿੰਦੇ ਕਿ ਤੁਸੀਂ ਪੈਸੇ ਖਰਚ ਕਰਨੇ ਆ। ਕਹਿਣਾ ਕੁਛ
ਅਸੀਂ ਤਾਂ ਆਪ ਕਹਿੰਦੇ ਵੀ ਤਸੱਲੀ ਕਰਕੇ ਹਰ ਬੰਦਾ ਖੜੇ ਯਾਰ।
ਤਸੱਲੀ ਕਰਕੇ ਚੋ ਕੇ ਦੋ ਟਾਈਮ ਕੋ ਖੜੇ,
ਸੂਈ ਮੈਂ ਅਗਲਾ ਯਾਰ ਚੋ ਕੇ ਖੜੇ
ਹਾਂ
ਬਸ
ਤੇ ਗੱਭਣ ਉਹਦੇ ਥਣ ਟਿੱਪੇ ਹਨਾ,
ਬਿਲਕੁਲ
ਹਾਂ, ਆਪਣੀ ਤਸੱਲੀ ਕਰੇ ਪੂਰੀ।
ਤਸੱਲੀ ਕਰੇ।
ਤਸੱਲੀ ਕਰ।
ਤੇ ਦਲਜੀਤ ਵੀਰੇ, ਜਿਹੜੀ ਆਹ ਦੂਜਾ ਸੂਆ ਝੋਟੀ ਆਪਾਂ ਚਵਾਈ ਚੱਲੀ ਚੱਲੀ ਜਾਂਦੀ ਜਿਹਦੀ, ਇਹਦਾ ਰੇਟ ਕੀ ਰਹੂਗਾ?
ਹਾਂਜੀ, ਮੈਂ ਤਾਂ ਲੱਖ ਹੀ ਕਰ ਲਈ ਬਈ ਇਹਦਾ।
ਮੇਰੇ ਵੱਲੋਂ ਡੂਢ ਕਰ ਲਾ, ਮੈਂ ਕਿਹੜਾ ਜੇਬ ਚੋਂ ਦੇਣੇ ਆ। ਕਿਉਂ ਗਾ ਵੀਰ?
ਹਾਂ ਨਾ, ਪਚਾਨਵੇਂ ਦੇ ਦਾਂਗੇ, ਪਚਾਨਵੇਂ ਦੀ।
ਹਾਂ ਨਾ ਨਹੀਂ ਕਰਦੇ ਮਾਨ ਤਾਂ ਨਾ, ਕੋਈ ਨਹੀਂ। ਬਾਹਲੇ ਮੈਨੂੰ ਲੱਗਦਾ ਸਿਫਤ ਕਰਤੀ, ਤੂੰ ਬਦਲ ਗਿਆ।
ਨਹੀਂ ਨਹੀਂ, ਮੈਂ ਬੜੀ ਚੰਗੀ ਆ।
ਹਾਂ ਯਾਰ, ਚੰਗੀ ਕਰਕੇ ਹੀ ਦੇਣੀ ਕਿਸੇ ਨੂੰ ਆਪਾਂ, ਮਾੜੀ ਕਰਕੇ ਥੋੜੀ ਦੇਣੀ ਆ। ਨਾ ਮੇਰਾ ਵੀਰ ਕਰੋ ਜਸਨੋ ਜੀ।
ਬਾਨਵੇਂ ਦੇ ਦਾਂਗੇ ਸੰਧੂ ਸਾਹਿਬ।
ਬਾਨਵੇਂ ਹਜ਼ਾਰ ਦੀ।
ਹਾਂ।
ਬਾਨਵੇਂ ਹਜ਼ਾਰ ਦੀ।
ਚਲੋ ਠੀਕ ਹੈ ਜੀ, ਬਾਨਵੇਂ ਹਜ਼ਾਰ ਦੀ ਕਹਿੰਦੇ ਸੱਜਣੋ। ਬਾਕੀ ਕਨੈਕਟ ਕਰ ਲਿਓ। ਦੁੱਧੋਂ ਝੋਟੀ ਮੈਂ ਤੁਹਾਨੂੰ ਪਹਿਲਾਂ ਦੱਸਤਾ ਖਰੀ ਆ। ਤੇ ਆ ਵੀ ਇੱਧਰ ਚਵਾਈ ਨੇੜੇ ਹੋ ਚੱਲੀ ਇਹਦੀ। ਤੇ ਕੀ ਕਹਿਣੇ, ਘਸੀਟਪੁਰ ਪਿੰਡ ਦੇ ਵਿੱਚ ਤੁਹਾਨੂੰ ਇਹ ਐਨੀਮਲ ਵਿਖਾਤੇ ਆਪਾਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ। ਤੇ ਕਰਕੇ ਤਸੱਲੀ ਕਰ ਲਿਓ ਖਰੀਦਦਾਰੀ। ਧੰਨਵਾਦ ਤੁਹਾਡਾ ਵੀਡੀਓ ਨੂੰ ਐਂਡ ਤੱਕ ਵੇਖ।